ਮੈਂ ਅੰਤ ਨੂੰ ਸ਼ੁਰੂਆਤ ਤੋਂ ਜਾਣਦਾ, ਪ੍ਰਾਚੀਨ ਕਾਲ ਦੇ ਦਿਨਾਂ ਤੋਂ ਜਾਣਦਾ ਕਿ ਆਉਣ ਵਾਲੇ ਸਮੇਂ 'ਚ ਕੀ ਹੋਵੇਗਾ। ਦੂਜੇ ਸ਼ਬਦਾਂ 'ਚ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜਿਹੜੀ ਤੁਹਾਡੀ ਜ਼ਿੰਦਗੀ 'ਚ ਹੁੰਦੀ ਹੈ ਜਿਹੜੀ ਪਰਮੇਸ਼ਰ ਨੂੰ ਹੈਰਾਨ ਕਰਦੀ ਹੈ। ਇਹੋ ਜਿਹੀ ਕੋਈ ਘਟਨਾ ਤੁਹਾਡੀ ਜ਼ਿੰਦਗੀ 'ਚ ਨਹੀਂ ਹੋ ਸਕਦੀ ਜਿਹਦੇ ਬਾਰੇ ਪਰਮੇਸ਼ਰ ਪਹਿਲਾਂ ਤੋਂ ਨਹੀਂ ਜਾਣਦਾ ਹੈ। ਉਹ ਕਹਿੰਦਾ, ਮੈਂ ਐਂਡ ਨੂੰ ਸ਼ੁਰੂ 'ਚ ਹੀ ਜਾਣ ਲੈਂਦਾ ਵਾਂ। ਪਰਮੇਸ਼ਰ ਜਿਹੜਾ ਹੈ, ਉਹ ਕਹਿੰਦਾ, ਮੈਂ ਐਂਡ ਨੂੰ ਸ਼ੁਰੂ ਤੋਂ ਜਾਣਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਹਦੇ ਬਾਰੇ ਮੈਨੂੰ ਪਹਿਲਾਂ ਤੋਂ ਪਤਾ ਨਹੀਂ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਪ੍ਰਭੂ ਕਹਿੰਦਾ, ਜਿਹੜੀ ਮੈਨੂੰ ਹੈਰਾਨ ਕਰਦੀ ਏ। ਇੱਕ ਵਾਰੀ ਮੇਰਾ ਐਕਸੀਡੈਂਟ ਹੋਇਆ, ਮੈਂ ਬੜਾ ਹੈਰਾਨ ਹੋ ਗਿਆ ਕਿ ਆਹ ਕੀ ਹੋ ਗਿਆ। ਪ੍ਰਭੂ ਕਦੇ ਹੈਰਾਨ ਨਹੀਂ ਹੁੰਦਾ, ਉਹਨੂੰ ਸਭ ਕੁਝ ਪਹਿਲਾਂ ਹੀ ਪਤਾ ਹੈ। ਹਾਲੇਲੂਇਆ। ਜੇ ਉਹਨੂੰ ਸਭ ਕੁਝ ਪਹਿਲਾਂ ਪਤਾ ਏ, ਉਹ ਸਾਰੀਆਂ ਚੀਜ਼ਾਂ ਦਾ ਪਹਿਲਾਂ ਇੰਤਜ਼ਾਮ ਵੀ ਕਰਕੇ ਰੱਖਦਾ ਏ। ਹਾਲੇਲੂਇਆ। ਮੇਰੇ ਕੋਲ ਇੱਕ ਐਡੀ ਮੋਟੀ ਕਿਤਾਬ ਏ ਜਿਹਦਾ ਨਾਂ ਏ ਪ੍ਰੋਵੀਜ਼ਨਸ ਆਫ ਗਾਡ, ਪਰਮੇਸ਼ਰ ਦੇ ਇੰਤਜ਼ਾਮ। ਪੂਰੀ ਬਾਈਬਲ ਦੇ ਵਿੱਚੋਂ ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਉਹ ਕਿਤਾਬ ਦੇ ਵਿੱਚ ਦੱਸਿਆ ਕਿ ਪ੍ਰਭੂ ਨੇ ਕਿਵੇਂ ਕਿਵੇਂ ਇੰਤਜ਼ਾਮ ਕੀਤੇ ਨੇ। ਇਹੋ ਜਿਹਾ ਤੁਹਾਡੀ ਜ਼ਿੰਦਗੀ 'ਚ ਕੁਝ ਨਹੀਂ ਹੋ ਸਕਦਾ ਜਦੋਂ ਤੁਸੀਂ ਪ੍ਰਭੂ ਦੇ ਭਗਤ ਬਣ ਗਏ, ਜਿਹਦੇ ਬਾਰੇ ਪ੍ਰਭੂ ਪਹਿਲਾਂ ਤੋਂ ਜਾਣਦਾ ਨਹੀਂ ਆ। ਜੇ ਉਹ ਪਹਿਲਾਂ ਤੋਂ ਜਾਣਦਾ, ਪਹਿਲਾਂ ਤੋਂ ਸਾਰਾ ਉਪਾਅ ਵੀ ਕਰਕੇ ਰੱਖਦਾ ਹੈ। ਹਾਲੇਲੂਇਆ। ਤੁਹਾਨੂੰ ਪਤਾ, ਇਸ ਤੋਂ ਪਹਿਲਾਂ ਕਿ ਪਰਮੇਸ਼ਰ ਨੇ ਆਦਮ ਤੇ ਹੱਵਾ ਨੂੰ ਬਣਾਇਆ, ਉਹਨੂੰ ਪਹਿਲਾਂ ਪਤਾ ਸੀਗਾ ਕਿ ਆਦਮ ਨੇ ਪਾਪ ਕਰਨਾ। ਇਸੇ ਕਰਕੇ ਬਾਈਬਲ ਇਹ ਗੱਲ ਕਹਿੰਦੀ ਏ ਕਿ ਸੰਸਾਰ ਦੀ ਨੀਂਹ ਧਰਨ ਤੋਂ ਪਹਿਲਾਂ ਹੀ ਪਰਮੇਸ਼ਰ ਨੇ ਸੋਚ ਲਿਆ ਸੀ ਕਿ ਯੀਸ਼ੂ ਮਸੀਹ ਦੁਨੀਆ ਦੇ ਵਿੱਚ ਆਵੇਗਾ। ਹਾਲੇਲੂਇਆ। ਉਹ ਜਾਣੀ ਜਾਣ ਏ, ਉਹਨੂੰ ਸਭ ਪਤਾ ਏ, ਉਹਨੂੰ ਕੋਈ ਚੀਜ਼ ਹੈਰਾਨ ਨਹੀਂ ਕਰ ਸਕਦੀ ਏ। ਇਸ ਕਰਕੇ ਪਿਆਰਿਓ, ਤੁਸੀਂ ਇਹੋ ਜਿਹੇ ਪਰਮੇਸ਼ਰ ਦੇ ਨਾਲ ਰਿਸ਼ਤੇ 'ਚ ਆ ਗਏ ਹੋ ਜਿਹੜਾ ਤੁਹਾਡੇ ਇੱਕ ਇੱਕ ਰਗ ਰਗ ਤੋਂ ਵਾਕਿਫ ਏ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਓਨਾ ਮੈਂ ਆਪਣੇ ਬਾਰੇ ਨਹੀਂ ਜਾਣਦਾ ਜਿੰਨਾ ਮੇਰਾ ਰੱਬ ਮੇਰੇ ਬਾਰੇ ਜਾਣਦਾ ਹੈ। ਹਾਲੇਲੂਇਆ। ਇਹ ਬੜੀ ਇੰਟਰਸਟਿੰਗ ਗੱਲ ਏ। ਓਨਾ ਸੋਨੂ ਸਰਗਮ ਆਪਣੇ ਬਾਰੇ ਨਹੀਂ ਜਾਣਦਾ ਜਿੰਨਾ ਇਹਦਾ ਪਰਮੇਸ਼ਰ ਇਹਦੇ ਬਾਰੇ ਜਾਣਦਾ ਹੈ। ਤੁਹਾਡੇ ਬਾਰੇ ਪਹਿਲਾਂ ਤੋਂ ਜਾਣਦਾ ਕਿ ਤੁਸੀਂ ਕਿਹੋ ਜਿਹੇ ਹੋ। ਉਹਨੂੰ ਤੁਹਾਡੇ ਬਾਰੇ ਸਭ ਪਤਾ ਹੈ। ਉਹਨੂੰ ਤੁਹਾਡੇ ਭਵਿੱਖ ਬਾਰੇ ਵੀ ਪਤਾ ਹੈ। ਜਦੋਂ ਅਸੀਂ ਆਪਣੇ ਭਵਿੱਖ ਦਾ ਜਾਇਜ਼ਾ ਲਾਉਂਦੇ ਹਾਂ, ਅਸੀਂ ਹਮੇਸ਼ਾ ਆਪਣੀਆਂ ਚੋਣਾਂ ਦੇ ਆਧਾਰ ਤੇ ਲਾਉਂਦੇ ਹਾਂ, ਅਸੀਂ ਹਮੇਸ਼ਾ ਆਪਣੇ ਹਾਲਾਤਾਂ ਦੇ ਆਧਾਰ ਤੇ ਲਾਉਂਦੇ ਹਾਂ, ਅਸੀਂ ਹਮੇਸ਼ਾ ਆਪਣੀ ਗਰੀਬੀ ਜਾਂ ਅਮੀਰੀ ਦੇ ਹਿਸਾਬ ਦੇ ਨਾਲ ਆਪਣੇ ਭਵਿੱਖ ਦਾ ਜਾਇਜ਼ਾ ਲਾਉਂਦੇ ਹਾਂ। ਪਰ ਪਰਮੇਸ਼ਰ ਜਿਹੜਾ ਏ, ਜਦੋਂ ਤੁਹਾਡੇ ਭਵਿੱਖ ਦਾ ਜਾਇਜ਼ਾ ਲਾਉਂਦਾ ਏ, ਉਹ ਆਪਣੇ ਹਿਸਾਬ ਦੇ ਨਾਲ ਜਾਇਜ਼ਾ ਲਾਉਂਦਾ ਏ। ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ।
ਪਰਮੇਸ਼ਰ ਪਤਾ ਕੀ ਕਹਿੰਦਾ? ਮੈਂ ਥੋੜੇ ਦਿਨ ਪਹਿਲਾਂ ਇੱਕ ਪਿੰਡ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਗਿਆ ਤੇ ਉੱਥੇ ਜਦੋਂ ਮੈਂ ਪ੍ਰਚਾਰ ਕਰ ਰਿਹਾ ਸੀ, ਮੈਂ ਕਿਸੇ ਲਈ ਭਵਿੱਖਬਾਣੀ ਕਰਨ ਲੱਗ ਗਿਆ ਤੇ ਮੈਂ ਉਹ ਬੰਦੇ ਨੂੰ ਕਿਹਾ, ਮੈਂ ਕਿਹਾ ਕਿ ਪ੍ਰਭੂ ਕਹਿੰਦਾ ਕਿ ਤੂੰ ਆਪਣੇ ਆਪ ਨੂੰ ਸੀਮਤ ਨਾ ਕਰ। ਸੀਮਤ ਕਰਨ ਦਾ ਮਤਲਬ ਕੀ ਏ? ਅਸੀਂ ਸੋਚ ਲੈਂਦੇ ਆ, ਮੈਂ ਤੇ ਬਸ ਇੱਥੇ ਤੱਕ ਹੀ ਰਹਿਣਾ। ਪ੍ਰਭੂ ਕਹਿੰਦਾ ਏ, ਸਮੁੰਦਰ ਦੀਆਂ ਹੱਦਾਂ ਕੌਣ ਨਿਰਧਾਰਿਤ ਕਰਦਾ ਏ? ਕਹਿੰਦਾ, ਸਮੁੰਦਰ ਦੀਆਂ ਹੱਦਾਂ ਮੈਂ ਨਿਰਧਾਰਿਤ ਕੀਤੀਆਂ ਨੇ, ਤੇਰੀਆਂ ਹੱਦਾਂ ਵੀ ਮੈਂ ਨਿਰਧਾਰਿਤ ਕਰਾਂਗਾ। ਹਾਲੇਲੂਇਆ। ਇੱਥੇ ਅਮੋਰਸ ਜੀ ਬੈਠੇ ਨੇ। ਹਾਲੇਲੂਇਆ। ਇਹ ਬੜੀ ਇੰਟਰਸਟਿੰਗ ਕੁਐਸਚਨ ਇੱਕ। ਜਦੋਂ ਮੈਂ ਇਸ ਸ਼ਹਿਰ ਦੇ ਵਿੱਚ ਆਇਆ ਸੀ ਅਮੋਰਸ ਜੀ, ਉਦੋਂ ਤੁਸੀਂ ਸੋਚਿਆ ਸੀਗਾ ਕਿ ਸੀਡ ਫਾਰਮ 'ਚ ਇਸ ਜਗ੍ਹਾ ਦੇ ਉੱਤੇ ਚਰਚ ਹੋਵੇਗਾ? ਹਾਲੇਲੂਇਆ। ਕੀ ਤੁਸੀਂ ਉਦੋਂ ਸੋਚਿਆ ਸੀ? ਬਿਲਕੁਲ ਹੀ ਨਹੀਂ ਸੀ ਅਸੀਂ ਕਿਸੇ ਨੇ ਵੀ ਸੋਚਿਆ। ਸਾਨੂੰ ਪਤਾ ਹੀ ਨਹੀਂ ਸੀ ਕਿ ਸ਼ਹਿਰ ਦੇ ਵਿੱਚ ਬੈਪਟਿਸਟ ਚਰਚ ਕਦੇ ਬਣ ਵੀ ਸਕੇਗਾ। ਜਦੋਂ ਅਸੀਂ ਹੂਜਾ ਕੰਪਲੈਕਸ ਦੇ ਵਿੱਚ 10 ਲੋਕ ਬੰਦਗੀ ਕਰਦੇ ਹੁੰਦੇ ਸੀਗੇ, ਅਸੀਂ ਤੇ ਕਦੇ ਸੁਪਨਾ ਵੀ ਨਹੀਂ ਸੀ ਲਿਆ ਕਿ ਇਹ ਸਭ ਕੁਝ ਹੋਵੇਗਾ, ਪਰ ਪ੍ਰਭੂ ਨੇ ਪਹਿਲਾਂ ਤੋਂ ਸੋਚਿਆ ਹੋਇਆ ਸੀ। ਹਾਲੇਲੂਇਆ। ਮੇਰੇ ਪਿਆਰਿਓ, ਤੁਹਾਡਾ ਪਰਮੇਸ਼ਰ ਸਰਬ ਗਿਆਨੀ ਹੈ। ਤੁਹਾਨੂੰ ਨਹੀਂ ਪਤਾ ਤੁਹਾਡੇ ਬਾਰੇ, ਤੁਹਾਡੇ ਪਰਮੇਸ਼ਰ ਨੂੰ ਪਤਾ ਹੈ। ਤੇ ਪਰਮੇਸ਼ਰ ਦੀ ਸਰਬ ਗਿਆਨਤਾ ਦੇ ਬਾਰੇ ਚ ਮੇਰਾ ਪ੍ਰਤੀ ਉੱਤਰ ਕੀ ਹੋਣਾ ਚਾਹੀਦਾ ਹੈ? What should be my response? My response should be ਹੱਥ ਖੜੇ ਕਰ ਦੇਣੇ ਕਿ ਪ੍ਰਭੂ ਜੀ, ਤੂੰ ਸਭ ਜਾਣਦਾ ਹੈ, ਤੂੰ ਮੇਰੇ ਭਵਿੱਖ ਨੂੰ ਵੀ ਜਾਣਦਾ ਹੈ। ਮੈਨੂੰ ਨਹੀਂ ਪਤਾ ਮੈਂ ਆਪਣੀ ਜ਼ਿੰਦਗੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਪਰ ਤੂੰ ਸਭ ਜਾਣਦਾ ਹੈ ਤੇ ਮੈਂ ਤੇਰੇ ਤੇ ਆਪਣਾ ਆਪ ਲਾ ਦਿੰਨਾ, ਮੈਂ ਤੇਰੇ ਤੇ ਆਪਣੇ ਬੋਝ ਸਿੱਟ ਦਿੰਨਾ, ਮੈਂ ਤੇਰੇ ਤੇ ਆਪਣੀਆਂ ਚਿੰਤਾਵਾਂ ਸਿੱਟ ਦਿੰਨਾ, ਮੈਂ ਤੇਰੇ ਤੇ ਆਪਣੀਆਂ ਰਿਸ਼ਤੇਦਾਰੀਆਂ ਸਿੱਟ ਦਿੰਨਾ। ਪ੍ਰਭੂ, ਮੈਂ ਤੇਰੇ ਤੇ ਆਪਣੇ ਬੱਚਿਆਂ ਨੂੰ ਸਿੱਟ ਦਿੰਨਾ। ਪ੍ਰਭੂ, ਮੈਂ ਤੇਰੇ ਹੱਥਾਂ ਦੇ ਵਿੱਚ ਆਪਣੇ ਪੈਸੇ ਨੂੰ ਸਿੱਟ ਦਿੰਨਾ। ਪ੍ਰਭੂ, ਤੇਰੇ ਹੱਥਾਂ ਦੇ ਵਿੱਚ ਮੈਂ ਸਭ ਕੁਝ ਦੇ ਦਿੰਨਾ, ਕਿਉਂਕਿ ਤੂੰ ਇਹੋ ਜਿਹਾ ਪਰਮੇਸ਼ਰ ਹੈ ਜਿਹੜਾ ਅੰਤ ਨੂੰ ਆਦ ਚ ਹੀ ਜਾਣਦਾ ਹੈ। ਹਾਲੇਲੂਇਆ। ਤੂੰ ਤੇ ਪਹਿਲਾਂ ਤੋਂ ਹੀ ਜਾਣਦਾ ਹੈ, ਤੂੰ ਤੇ ਸਭ ਜਾਣਦਾ ਹੈ, ਕਿਉਂਕਿ ਤੂੰ ਜਾਣਦਾ ਹੈ, ਮੈਨੂੰ ਪਤਾ ਹੈ ਕਿ ਤੂੰ ਚੰਗਾ ਹੀ ਜਾਣਦਾ ਹੈ। ਤੇਰਾ ਵਚਨ ਕਹਿੰਦਾ ਹੈ, ਯਿਰਮੀਆ ਦੀ 29 ਦੀ 11, ਉਹ ਕਹਿੰਦਾ, ਜਿਹੜੀਆਂ ਸੋਚਾਂ ਮੈਂ ਤੇਰੇ ਲਈ ਸੋਚੀਆਂ ਨੇ, ਉਹ ਤੇਰੀਆਂ ਸੋਚਾਂ ਤੋਂ ਵੱਧ ਕੇ ਆ। ਮੈਂ ਚੰਗੀਆਂ ਸੋਚਾਂ ਸੋਚੀਆਂ ਨੇ, ਮੈਂ ਵਧੀਆ ਯੋਜਨਾਵਾਂ ਬਣਾਈਆਂ ਨੇ। ਇਹ ਸੋਚਾਂ ਤੇਰੀ ਭਲਾਈ ਦੀਆਂ ਸੋਚਾਂ ਨੇ, ਤੇਰੀ ਬੁਰਿਆਈ ਦੀਆਂ ਸੋਚਾਂ ਨਹੀਂ ਹੈਗੀਆਂ ਨੇ। ਹਾਲੇਲੂਇਆ। ਉਹ ਸਭ ਜਾਣਦਾ ਹੈ। ਰੋਮੀਓ ਦੀ ਕਿਤਾਬ ਨੂੰ ਜੇ ਅਸੀਂ ਪੜ੍ਹੀਏ ਤੇ ਰੋਮੀਓ ਦੀ ਕਿਤਾਬ ਦੇ ਪਹਿਲੇ 11 ਅਧਿਆਇ ਜਿਹੜੇ ਨੇ, ਸੰਤ ਪੌਲੁਸ ਉੱਥੇ ਲਿਖਦਾ ਹੈ ਪਰਮੇਸ਼ਰ ਦੀਆਂ ਸੋਚਾਂ ਦੇ ਬਾਰੇ ਚ।
ਤੇ ਬਾਅਦ ਦੇ ਵਿੱਚ ਉਹ ਹੱਥ ਖੜ੍ਹੇ ਕਰ ਦਿੰਦਾ ਏ, ਉਹਨੂੰ ਸਮਝ ਹੀ ਨਹੀਂ ਆਉਂਦੀ ਏ, ਉਹ ਚੰਗੀ ਤਰ੍ਹਾਂ ਐਕਸਪਲੇਨ ਨਹੀਂ ਕਰ ਪਾ ਰਿਹਾ ਏ ਕਿ ਪਰਮੇਸ਼ਰ ਦੀਆਂ ਸੋਚਾਂ ਕਿਹੋ ਜਿਹੀਆਂ ਨੇ। ਤੇ ਬਾਅਦ ਦੇ ਵਿੱਚ ਉਹ ਰੋਮੀਓ ਦੀ ਕਿਤਾਬ ਉਹਦੇ 11 ਅਧਿਆਇ ਦੇ ਵਿੱਚ ਇੱਕ ਬੜੀ ਇੰਟਰਸਟਿੰਗ ਗੱਲ ਪਰਮੇਸ਼ਰ ਦੇ ਬਾਰੇ ਲਿਖਦਾ ਏ। ਤੇ ਮੈਂ ਚਾਹੁੰਦਾ ਅੱਜ ਤੁਸੀਂ ਇਹ ਗੱਲ ਨੂੰ ਸਮਝੋ। ਉਹਦੇ 34 ਤੇ ਉਹਦੇ 33 ਵਚਨ ਤੇ 34 ਵਚਨ ਚ, ਵਾਹ, ਪਰਮੇਸ਼ਰ ਦਾ ਧਨ, ਉਹਦੀ ਬੁੱਧ ਤੇ ਗਿਆਨ ਕਿੱਡਾ ਡੂੰਘਾ ਏ। ਕਹਿੰਦਾ, ਵਾਓ, ਪਰਮੇਸ਼ਰ ਦਾ ਗਿਆਨ, ਪਰਮੇਸ਼ਰ ਦੀ ਅਮੀਰੀ, ਪਰਮੇਸ਼ਰ ਦੀ ਬੁੱਧ, ਪਰਮੇਸ਼ਰ ਦੀ ਅਮੀਰੀ ਕਿੱਡੀ ਡੂੰਘੀ ਏ। ਪਿਆਰਿਓ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਸਾਡੇ ਕੋਲ ਪ੍ਰੋਫੇਟ ਆਇਆ, ਹਾਲੇਲੂਇਆ। ਉਹ ਆਏ ਸੀ ਨਾ ਸੰਤ ਕੇਰਲਾ ਤੋਂ, ਹਾਲੇਲੂਇਆ। ਤੇ ਮੈਂ ਇੱਕ ਘੜੀ ਜਿਹੀ ਬੰਨ੍ਹ ਕੇ ਆਇਆ ਸੀ ਉਦਣ ਚਰਚ ਦੇ ਵਿੱਚ, ਤੇ ਬਾਅਦ ਦੇ ਵਿੱਚ ਮੈਂ ਉਹ ਘੜੀ ਉਹ ਪ੍ਰੋਫੇਟ ਨੂੰ ਦੇ ਦਿੱਤੀ। ਪ੍ਰੋਫੇਟ ਬੜਾ ਹੈਰਾਨ ਜਿਹਾ ਹੋਇਆ ਕਿ ਤੁਸੀਂ ਮੈਨੂੰ ਆਪਣੀ ਘੜੀ ਦੇ ਦਿੱਤੀ। ਉਹ ਤੋਂ ਬਾਅਦ ਚ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ, ਪ੍ਰੋਫੇਟ ਸਾਹਿਬ, ਇੱਕ ਮਿੰਟ ਰੁਕਿਓ। ਮੈਂ ਕਿਹਾ, ਤੁਹਾਨੂੰ ਪਤਾ ਹੈ, ਜਿੱਦਣ ਮੈਂ ਅੰਮ੍ਰਿਤਸਰੋਂ ਇੱਥੇ ਆਇਆ ਸੀ, ਮੇਰੇ ਕੋਲ ਅੱਧਾ ਬੈਗ ਕੱਪੜਿਆਂ ਦਾ ਸੀਗਾ, ਅੱਧਾ ਵੀ ਨਹੀਂ ਸੀ ਵੈਸੇ ਤੇ, ਚਲੋ ਮੈਂ ਅੱਧਾ ਕਹਿ ਦਿੱਤਾ। ਮੈਂ ਕਿਹਾ, ਇੱਕ ਬਿਸਤਰਾ ਸੀ ਮੇਰੇ ਕੋਲ, ਉਹ ਵੀ ਮੇਰਾ ਨਹੀਂ ਸੀ, ਕਾਲਾ ਭਾਜੀ ਆਪਣੇ ਘਰੋਂ ਲਿਆਇਆ ਸੀਗਾ। ਉਹਦੇ ਨਾਲ ਮੈਂ ਸ਼ਹਿਰ ਦੇ ਵਿੱਚ ਆਇਆ ਤੇ ਪ੍ਰਭੂ ਨੇ ਮੇਰੇ ਤੇ ਆਪਣੀਆਂ ਬਰਕਤਾਂ ਦੇ ਬੂਹੇ ਖੋਲ੍ਹੇ ਹੋਏ ਆ। ਉਹਨੇ ਮੈਨੂੰ ਇੰਨਾ ਦਿੱਤਾ, ਪਰ ਮੇਰੇ ਉਹਦੇ ਦਿੱਤੇ ਚੋਂ ਕੱਖ ਵੀ ਇਹ ਨਹੀਂ ਮੈਂ ਕਹਿ ਸਕਦਾ ਮੇਰਾ ਏ, ਕਿਉਂਕਿ ਜਿੱਦਣ ਮੇਰੇ ਡੈਡੀ ਦੇ ਘਰ ਚੋਂ ਮੈਂ ਆਇਆ, ਮੇਰੇ ਕੋਲ ਤੇ ਕੱਖ ਵੀ ਨਹੀਂ ਸੀ। ਜੇ ਅੱਜ ਮੈਂ ਕਹਿਣਾ ਜੀ ਮੈਂ ਕੰਮ ਕਰਦਾ ਇਸ ਕਰਕੇ ਮੈਨੂੰ ਮਿਲਿਆ, ਬੇਸ਼ੱਕ, ਪਰ ਉਹ ਕੰਮ ਕਰਨ ਦੀ ਬੁੱਧ ਕਿਹਨੇ ਦਿੱਤੀ? ਮੇਰੇ ਪ੍ਰਭੂ ਨੇ। ਜੇ ਮੇਰੇ ਵਾਸਤੇ ਰਾਹ ਖੁੱਲ੍ਹੇ, ਕਿਹਨੇ ਖੋਲ੍ਹੇ? ਮੇਰੇ ਪ੍ਰਭੂ ਨੇ। ਜੋ ਕੁਝ ਵੀ ਮੇਰੇ ਕੋਲ ਹੈ, ਇਹ ਕਿਹਦਾ ਦਿੱਤਾ ਹੋਇਆ? ਮੇਰੇ ਪ੍ਰਭੂ ਦਾ। ਉਹਦੀ ਅਮੀਰੀ ਬੜੀ ਡੂੰਘੀ ਏ। ਉਹ ਤੁਹਾਨੂੰ ਉੱਥੋਂ ਦੇ ਸਕਦਾ ਜਿਹਦੇ ਬਾਰੇ ਤੁਸੀਂ ਸੋਚਿਆ ਨਹੀਂ ਏ। ਉਹ ਕਹਿੰਦਾ, ਮੈਂ ਤੇ ਉੱਥੋਂ ਵੱਢਦਾ ਜਿੱਥੇ ਬੀਜਦਾ ਵੀ ਨਹੀਂ ਆ। ਉਹ ਏਡਾ ਵੱਡਾ ਪਰਮੇਸ਼ਰ ਏ ਕਿ ਉਹ ਹੁਣੇ ਹੀ ਚਾਹਵੇ ਤੇ ਇੱਥੋਂ ਆ ਸਾਡੇ ਥੱਲਿਓਂ ਸੋਨੇ ਦੀਆਂ ਖਾਣਾਂ ਪੈਦਾ ਕਰ ਸਕਦਾ। ਹਾਲੇਲੂਇਆ। ਸਕਦਾ ਹੈ। ਹਾਲੇਲੂਇਆ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਪਰਮੇਸ਼ਰ ਕੀ ਕੁਝ ਕਰ ਸਕਦਾ। ਉਹ ਕਿਸੇ ਵੀ ਦਿਨ ਕਿਸੇ ਵੀ ਬੰਦੇ ਨੂੰ ਰੂੜੀ ਤੋਂ ਚੱਕ ਕੇ ਪਾਤਸ਼ਾਹ ਬਣਾਉਣ ਦੀ ਤਾਕਤ ਰੱਖਦਾ। ਪਰ ਉਹ ਏਡਾ ਵੱਡਾ ਵੀ ਹੈਗਾ। ਹਾਲੇਲੂਇਆ। ਇੱਕ ਮਿੰਟ। ਉਹ ਏਡਾ ਵੱਡਾ ਵੀ ਹੈਗਾ ਏ ਕਿ ਜਿਹੜੇ ਘਮੰਡੀ ਲੋਕ ਨੇ ਉਹਨਾਂ ਨੂੰ ਤਖਤਾਂ ਤੋਂ ਚੁੱਕ ਕੇ ਥੱਲੇ ਵੀ ਸਿੱਟ ਸਕਦਾ ਏ। ਉਹ ਬੜਾ ਵੱਡਾ ਪਰਮੇਸ਼ਰ ਏ ਪਿਆਰਿਓ, ਗਲਤੀ ਨਾ ਕਰਿਓ ਉਹਨੂੰ ਸਮਝਣ ਦੀ, ਤੁਸੀਂ ਨਹੀਂ ਸਮਝ ਸਕਦੇ। ਵਾਹ, ਉਹਦੀ ਅਮੀਰੀ ਕਿੱਡੀ ਡੂੰਘੀ ਏ।